ਇਲੈਕਸ਼ਨਾਂ ਜਿਹੜੀਆਂ ਤੇ ਆਪਣੇ ਕੱਪੜੇ ਨਾਲ ਲੈ ਕੇ ਹੋਰ ਆਇਓ, ਨਹੀਂ ਤੇ ਲੋਕ ਤੁਹਾਡੇ ਕੱਪੜੇ। ਭਗਵੰਤ ਮਾਨ ਸੰਯੁਕਤ ਮੋਰਚਾ ਪੰਜਾਬ ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰ ਜਥੇਬੰਦੀਆਂ।
ਸਾਡਾ ਏਕਾ ਜਿੰਦਾਬਾਦ, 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 ਮੁਰਦਾਬਾਦ। ਲੈਂਡ ਪੂਲਿੰਗ ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। Land pooling.
ਸਾਡੇ ਵੱਡੇ ਆਗੂ ਸੰਯੁਕਤ ਮੋਰਚੇ ਦੇ ਵੀ ਨਾਲ ਹੈ ਜੀ ਸਾਡੇ, ਕਿਉਂਕਿ ਹੁਣ ਲੋਕੀ ਜਾਗਰੂਕ ਹੈ, ਲੜਾਈ ਇਹ ਘਰ ਘਰ ਵੜਦੀ ਹੈ।
ਇਹ ਜਿਹੜੀਆਂ ਜੋ ਨਹੀਂ ਕਿਹਾ ਕੀਤਾ ਨਹੀਂ, ਉਹਦੇ ਕਰਕੇ ਜਿਹੜਾ ਪੰਜਾਬ ਦੇ ਲੋਕ ਕਦੇ ਇਹਨਾਂ ਨੂੰ ਮਾਫ ਨਹੀਂ ਕਰਨਗੇ। ਤੁਹਾਡਾ ਧੰਨਵਾਦ। ਸਾਡੀ ਨੇ ਕਿਸੇ ਨੇ ਕਰਨੀ ਲੜਾਈ ਦੀ ਸ਼ੁਰੂਆਤ ਆ ਹਲੇ। ਲੜਾਈ ਬਹੁਤ ਵੱਡੀ ਲੜਾਈ ਆ, ਕਿਉਂਕਿ ਜ਼ਮੀਨਾਂ ਦੀ ਲੜਾਈ ਆ, ਇਹ ਸਿਰ ਵੱਢਵੀਂ ਲੜਾਈ ਆ। ਇਸ ਕਰਕੇ ਇਹ ਜਿਹੜੀ ਲੜਾਈ ਆ, ਸਿਰ ਵੱਢਵੀਂ ਲੜਾਈ ਆ, ਜ਼ਮੀਨ ਦੀ ਲੜਾਈ। ਸਰਕਾਰ ਨੂੰ ਲਿਖ ਕੇ ਦਿੱਤਾ ਕਿ ਸਾਡੀ ਜ਼ਮੀਨ ਤੁਸੀਂ ਲੈ ਲਓ, ਪਰ ਉਹ ਨਹੀਂ, ਕਿਉਂਕਿ ਜਾਣ ਬੁੱਝ ਕੇ ਭਗਵੰਤ ਮਾਨ ਨੂੰ ਜਿਹੜਾ ਇਹ ਹੰਕਾਰ ਹੋ ਗਿਆ, ਜਿਹੜੇ ਐਮਐਲਏ ਇਹਨਾਂ ਦੇ ਕਦੇ ਮੈਂਬਰ।
ਥੋੜਾ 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 ਪਿੱਛੇ ਹੋ ਜਾਓ, ਥੋੜਾ ਥੋੜਾ ਪਿੱਛੇ ਹੋ ਜਾਓ, ਅੱਗ ਲੱਗ ਗਈ ਆ। ਥੋੜਾ ਥੋੜਾ ਪਿੱਛੇ ਹੋ ਜਾਓ ਸਾਰੇ ਵੀਰ, ਆਪਣਾ ਬਚਾਅ ਕਰੋ, ਨਾਲ ਦੂਸਰਿਆਂ ਦਾ ਵੀ ਬਚਾਅ ਕਰੋ। ਥੋੜਾ ਥੋੜਾ ਪਿੱਛੇ ਹੋ ਜਾਓ।
ਝੰਡਾ ਝੰਡਾ ਪਿੱਛੇ ਕਰੋ।
ਹਾਂਜੀ ਹਾਂਜੀ, ਆਪਾਂ ਭਗਵੰਤ ਮਾਨ ਨੂੰ ਇਹੀ ਗੱਲ ਕਵਾਂਗੇ ਕਿ
ਟਰੈਕਟਰ ਮਾਰਚ ਅੱਜ ਕੱਢਿਆ ਜਾ ਰਿਹਾ ਨਾ, ਇਹ ਇਹਨਾਂ ਦੀ ਲੈਂਡ ਪਾਲਿਸੀ ਪਾਲਿਸੀ ਦੇ ਵਿਰੋਧ ਦੇ ਵਿੱਚ ਕੱਢਿਆ ਜਾ ਰਿਹਾ।
ਠੀਕ ਹੈ।
ਔਰ ਸਰਕਾਰ ਤੋਂ ਜਿਹੜਾ ਇਹੋ ਲੈਂਡ ਪੋਲਿੰਗ ਪਾਲਿਸੀ ਆ, ਉਹਦੇ ਵਿੱਚ ਇੰਨੀਆਂ ਵੱਡਾ ਕਰਪਸ਼ਨ ਕਰਕੇ, ਮਤਲਬ ਕਿ ਇੰਨਾ ਵੱਡਾ ਹਾਲਾਤ ਮਾੜੇ ਕਰਕੇ ਕੱਢ ਰਹੀ ਆ ਕਿ ਕਿਸਾਨ ਦੀ ਜ਼ਮੀਨ ਹੜੱਪਣੀ ਆ ਔਰ ਕਿਸਾਨ ਨੂੰ ਇੱਕ ਰੁਪਈਆ ਵੀ ਨਹੀਂ ਦੇਣਾ। ਇਸ ਕਰਕੇ ਇਹ ਜਿਹੜੀ ਲੈਂਡ ਪੋਲਿੰਗ ਪਾਲਿਸੀ ਆ, ਇਹਦਾ ਇੰਨਾ ਜ਼ਿਆਦਾ ਵਿਰੋਧ ਆ। ਪਿਛਲੀ ਲੈਂਡ ਪੋਲਿੰਗ ਪਾਲਿਸੀ ਸੀਗੀ ਕਿ ਤਿੰਨ ਗੁਣਾ ਸਰਕਾਰੀ ਰੇਟ ਦੇਣਾ ਔਰ ਅੱਸੀ ਪਰਸੈਂਟ ਲੋਕਾਂ ਦੀ ਸਹਿਮਤੀ ਲੈਣੀ। ਅੱਜ ਇਹਨਾਂ ਨੇ ਕਿਸੇ ਦੀ ਸਹਿਮਤੀ ਨਹੀਂ ਲਈ ਔਰ ਜਿਹੜੀ ਜ਼ਮੀਨ ਆ ਉਹ ਧੱਕੇ ਨਾਲ ਅਕਵਾਇਰ ਕੀਤੀ ਜਾ ਰਹੀ ਆ, ਜਿਹਦਾ ਪੰਜਾਬ ਦੇ ਲੋਕ ਡਟ ਕੇ ਵਿਰੋਧ ਕਰਦੇ।
ਕਿੱਥੋਂ ਲੈ ਕੇ ਕਿੱਥੇ ਤੱਕ ਕੱਢਿਆ ਗਿਆ ਟਰੈਕਟਰ ਮਾਰਚ?
ਇਹ ਅੱਜ ਕੁੱਕੜ ਪਿੰਡ ਤੋਂ ਸ਼ੁਰੂ ਕਰਕੇ ਇੱਥੇ ਤੱਕ ਅਸੀਂ ਜਿਹੜਾ ਆ ਇਕੱਲੇ ਇਕੱਲੇ ਪਿੰਡਾਂ ਦੇ ਵਿੱਚ ਹੀ ਹੁੰਦੇ ਆਏ ਆ ਔਰ ਜਿਹੜੇ ਜਿਹੜੇ ਪਿੰਡ ਇਹ ਇਹਦੇ ਪੀੜਤ ਆ, ਉਹਨਾਂ ਪਿੰਡਾਂ ਦੇ ਵਿੱਚ ਵੀ ਰੋਸ ਮਾਰਚ ਕੱਢ ਕੇ ਹੁਣ ਪੁੱਡਾ ਦੇ ਦਫ਼ਤਰ ਮੂਹਰੇ ਆਏ।
ਠੀਕ ਹੈ।